ਕੀ ਹੋਈ ਨਾ ਆਪਾਂ ਨੇੜ ਨਾਲ ਵੀਡੀਓ ਤੇ ਬੋਲ ਦੂੰ ਉਹਦਾ ਹੈਗੀ ਆ ਬਾਈ ਉੱਤੇ ਆਹ ਸਬੂਤ ਆ ਨਾ ਮੇਨ।
ਲਓ ਵੀ ਆਉਣਾ ਧੂੜਕੋਟ ਵਾਲਾ ਬਾਈ ਲਿਆਇਆ ਬੱਕਰੀਆਂ ਤੁੰਗਵਾਲੀ ਮੰਡੀ।
ਇਹ ਜਿਹੜਾ ਸੌਦਾ ਨਾ ਸਾਈ ਬਿਨਾਂ ਨਹੀਂ
ਹੋਰ ਕੱਢ ਲਾ ਦੇ।
ਤੇ ਬਾਈ ਕਿਹੜਾ ਪਿੰਡ ਆਪਣਾ?
ਧੂਰਕੋਟ ਪਿੰਡ ਆ ਜੀ।
ਇਹਨਾਂ ਦਾ ਬਾਈਆਂ ਦਾ ਕੌਣੀ।
ਕੌਣੀ ਬਈ ਕੌਣੀ।
ਠੀਕ ਆ, ਗੁਆਂਢੀ ਆ ਫਿਰ ਤਾਂ ਸਾਡੇ ਬਾਈ।
ਕਿਹੜੀ ਗੱਲ ਹੈ? ਕਿਹੜਾ ਪਿੰਡ ਤੇਰਾ?
ਕੌਣੀ
ਗੁਆਂਢੀ ਚੱਲ ਯਾਰ
ਕਿਹੜੇ ਪਾਣਾ?
ਹਰਾਜ ਪਿੰਡ।
ਤਾਂ ਵੀ ਕੋਈ ਨਹੀਂ ਬਾਈ।
ਸਾਡਾ ਕੌਣੀ ਪਰਲਾ ਸਾਦਕ ਵਾਲਾ।
ਅੱਛਾ, ਉਹ ਸਾਦਕ ਵਾਲਾ।
ਗੁਆਂਢੀ ਨਹੀਂ ਬਣਦੇ ਆਪਾਂ।
ਨਹੀਂ ਨਹੀਂ ਸਾਦਕ, ਠੀਕ ਆ।
ਕੀ ਪਾ ਦੋ ਦਾ
ਆ ਵੀ ਦਿਨਾਂ ਦੇ ਸੂਣ ਵਾਲੀ ਬਾਈ, ਆ ਵੀ ਦਿਨਾਂ ਦੇ ਸੂਣ ਵਾਲੀ ਆ
ਇਹਨਾਂ ਕੌਣੀ ਆ।
ਉਹ ਲਾਲ ਬੱਕਰੀਆਂ ਨੇ,
ਕੱਢੋ ਤਿੰਨ ਕਿਹੜੀਆਂ ਕੱਢਦੇ ਆ।
ਬਾਈ, ਦਿਨਾਂ ਤੇ ਇਹਦਾ ਬਾਈ।
ਇਹ ਤਾਂ ਦਿਨਾਂ ਤੇ ਹੀ ਹੈ।
ਹਾਂ, ਦਿਨਾਂ ਤੇ ਆ। ਉਹ ਗੱਲ ਨਹੀਂ, ਆਪਾਂ ਜਮਾਂ ਨਵਾਂ ਹਾਣੀ ਹੈ। ਹੈ ਦੂਜੇ ਸੂਏ ਸੂਣਾ ਨੇ ਆ ਪਾਲਾ।
ਹੋਰ ਪਾ ਲਾ, ਹੋਰ ਪਾ ਲਾ, ਛੱਡ ਦੇ
ਆ ਵੀ ਸੂਣ ਵਾਲੀ ਦਿਨਾਂ ਤੇ, ਡੱਬਾ ਬਹੁਤ ਹੀ ਬਣੀ ਇਹ ਵੀ। ਵੱਡੀ ਤਾਂ ਹਜੇ ਹੈਗੀ
ਯਾਰ। ਵੱਡੀਆਂ ਕਰਾ ਕੇ ਸਮਾਉਣੀਆਂ ਪੈਣੀਆਂ, ਫੇਰ ਹੀ ਬੱਕਰੀਆਂ ਬਣਨਗੀਆਂ।
ਨਵਾਂ ਆਣਾ ਇਹ ਨਹੀਂ ਗੱਲ।
ਤੂੰ ਆਪਦੇ ਪਸੰਦ ਦੀ ਪਾ ਯਾਰ, ਸਾਡੇ ਅੱਖ ਨਾ ਪਈ।
ਬਸ ਠੀਕ ਆ, ਵੇਖਾਂ ਤੂੰ ਵੇਖ।
ਡੱਬੇ ਬਹੁਤ ਦਿਨਾਂ ਤੇ ਆਪਾਂ ਹੋਰ ਬਾਈ ਪੰਦਰਾਂ ਦਿਨ ਦੋ ਬੱਚੇ ਆ ਗਏ ਤਾਂ ਤੇਰੇ ਸਲਾ ਪਏ ਪੂਰੇ, ਉਹ ਗੱਲ ਨਹੀਂ
ਕੀ ਮੰਗਿਆ ਕੀ ਹੈ ਬਾਈ?
ਕਰਦੇ ਬਾਈ। ਪਾਣੀ ਦਿਖਾ ਦੇ, ਖੜ ਜਾ ਇੱਕ ਮਿੰਟ ਯਾਰ, ਹੁਣ ਕੀ ਦਿਖਾਊਂਗਾ, ਐ ਨਹੀਂ ਕੋਈ ਕਮਾਲ ਹੈ। ਇਹ ਵੀ ਗੱਪਣ
ਇੱਕ ਆ ਕਲਰ ਪਾ ਲਾ ਮੇਰੇ ਆਖੇ।
ਉਹ ਦੋਵੇਂ ਪਾ ਦੇ।
ਚੱਲ ਇਹ ਦੋਨੇ ਪਾ ਲਾ ਯਾਰ, ਛੱਡ ਦੇ।
ਕਰਦਾ ਵੀ ਉਹ ਛੱਡ ਦੇ, ਦੋਨੇ ਪਾ ਲਾ। ਇਹ ਵੀ ਸੂਣ ਵਾਲੀ, ਇਹ ਲੈਂਦੀ ਡੇਢ ਕੁ ਮਹੀਨਾ।
ਆ ਨੇੜੇ ਆ ਬਾਈ,
ਲੈ ਵੀ ਨਹਿਰੂ ਕਰਾਉਂਦਾ ਸੌਦਾ।
ਬਾਈ ਜੀ ਨੇੜੇ ਆ ਜਾਓ।
ਆ ਵੀ ਸੂਣ ਵਾਲੀ ਕਰਦ ਵਾਲੀ।
ਇੱਧਰ ਆ ਜਾਓ ਬਾਈ।
ਕੋਈ ਗੱਲ ਨਹੀਂ, ਆਇਆ ਨਹੀਂ ਕੋਈ ਚੱਕਰ ਬਾਈ ਯਾਰ। ਤਿੰਨ ਕਾ ਤਾਈ ਨੂੰ ਕਹਿੰਦਾ ਮੈਂ ਤਿੰਨ ਪਾਲਾ ਚੱਲ।
ਕਿੰਨੇ ਦੀਆਂ ਕਹਿ ਤਾਂ ਜਾਇਜ਼ ਯਾਰ ਉਹਨੇ ਆ ਦੋਨੇ ਹੀ।
ਕਿਹੜੇ ਕਿਹੜੇ ਕੀਤੀਆਂ? ਦੋ ਦੰਦ ਹੁਣ ਸੋਹਣੀਆਂ
ਦੋ ਹੀ ਦੇਣੀਆਂ।
ਨਾ ਤਿੰਨ ਕਹਿੰਦੇ ਤਾਂ ਹੀ ਤੈਨੂੰ ਕਹਿੰਦਾ ਮੈਂ ਤਾਂ ਉਹੋ ਜਿਹਾ ਕਰ
ਚੱਲ ਨਹੀਂ ਬੇਟਾ, ਕੋਈ ਦੋ ਦਾ ਦੱਸ ਦੇ, ਜਾਇਜ਼ ਦੱਸੀ ਇੱਕੋ ਹੀ ਗੱਲ।
ਬਾ ਬਾਈ ਦੱਸ ਦੇਣਾ, ਮੈਂ ਹਾਂ ਕਰਦਾ ਬਾਈ।
ਇਹਨਾਂ ਹੁਣ ਚਾਲੀ ਲਾਇਆ ਤੈਨੂੰ, ਤੂੰ ਦੱਸ ਕੀ ਹੈ ਨਾ ਯਾਰ।
ਮੈਂ ਤਾਂ ਪੰਜਾਹ ਦਿਨ ਕਹਤਾ ਹੀ ਬਾਈ ਨੂੰ ਐਂ ਤਾਂ
ਪੰਜਾਹ ਦੀਆਂ ਨਹੀਂ, ਨਾ ਚਾਲੀ ਦੀਆਂ ਨਾ ਪੰਜਾਹ ਦੀਆਂ, ਹਿਸਾਬ ਨਾ ਕਰੋ।
ਹਾਂ,
ਕੋਈ ਪੰਚਾਇਤ ਖੜੀ ਆਪਣਾ ਮੈਨੂੰ ਮਾਰੂ ਨਾ ਬਾਈ ਨੂੰ ਮਾਰੂ, ਸਿੱਧੇ ਹਿਸਾਬ ਬਾਈ ਆ ਬੱਕਰਾ ਹੀਰਾ
ਜੈ ਜੇ ਕਰ ਲੋ ਯਾਰ।
ਤੈਨੂੰ ਰੋਟੀ ਬਣ ਜੇ, ਉਹਨਾਂ ਨੂੰ ਵੀ ਬਣ ਜੇ।
ਆ ਡੱਬਾ ਮਾਰ ਕੇ ਮਾਰ ਕੇ ਬਣੀ ਆ।
ਉਹਨਾਂ ਨੂੰ ਵੀ ਗਾਂ ਸਮਾਈ ਹੈ।
ਬਾ ਪੁੱਛ ਲਾ ਬਾਈ ਨੂੰ, ਕੋਈ ਗੱਲ ਨਹੀਂ ਨਾ ਆਪ ਨੂੰ ਉਹੀ ਗੱਲ ਬਾਈ ਨਾ ਇਹਨੂੰ ਮਾਰ।
ਹਾਂ, ਲੈ ਪੜਤਾਲ ਕਰ,
ਬਾ ਬਾਈ ਦੱਸ ਦਿੰਦਾ ਵੀ ਕੋਈ ਨਹੀਂ।
ਆ ਜਾ ਬਾਈ, ਉਰੇ ਆ।
ਲਾ ਤਾਂ ਬਾਈ ਯਾਰ ਆਪਾਂ ਤਾਂ।
ਰਹਿ ਕਰੋ ਰਹਿ। ਹਾਂ
ਹੁਣ ਜੇ ਬੋਲਿਆ ਤਾਂ ਮੈਂ ਚੱਕ ਕੇ ਬੜੀ ਚੋਂ ਬਾਹਰ ਮਾਰੂ। ਬਿਆਲੀ ਹਜ਼ਾਰ ਦੀਆਂ ਹੋ ਗਈਆਂ। ਉਹ ਹੋ ਗਈਆਂ ਹੁਣ, ਜਾ ਕੀ ਲੈ
ਉਹ ਨਹੀਂ, ਉਹ ਰਹਿਣ ਦੇ ਭਰਾਵਾ, ਇੱਕ ਇੱਕੀ ਨੂੰ ਕੌਣ ਦੇ ਦੂਗਾ? ਬੱਕਰੀਆਂ ਵੇਖ ਛਾੜ ਮੈਂ ਫੜੀਆਂ, ਆਪਾਂ ਗੱਲ ਨਹੀਂ ਕੀਤੀ।
ਹੋਰ। ਤੂੰ ਕੀ ਨਾ ਹੁਣ ਇਹਨਾਂ ਦਾ, ਤੂੰ ਕੀ ਇਹਨਾਂ ਦਾ ਹੋਰ?
ਦੋ ਸੌ ਘੱਟ ਦੇ ਰਹਿਣਾ।
ਉਹ ਯਾਰ ਸੌਆਂ ਦੋ ਸੌ ਨਹੀਂ ਦੇਣ ਵਾਲੀ ਗੱਲ ਕਰ।
ਆ ਲੈ ਰਾ ਸੰਤਾਲੀ ਨਾਲ ਲੈ ਜਾ ਬਸ ਯਾਰ ਬਸ।
ਹਾਂ ਆ ਲੈ, ਮੈਂ ਪੁੱਛਦਾ ਵੀ ਨਹੀਂ, ਵੇਚਤੀਆਂ ਹੁਣ ਨੇ ਬੋਲਣਾ। ਤਰਤਾਲੀ ਹਜ਼ਾਰ ਦੀਆਂ ਹੋ ਗਈਆਂ। ਆ ਜਾਓ ਬਾਈ ਓਏ,
ਲੈ ਵੀ ਬਹੁਤ ਵਧੀਆ ਜੋੜਾ ਬਾਈ ਨੇ ਫੜਿਆ ਛਾਂਟ ਕੇ ਤੇ ਤਰਤਾਲੀ ਹਜ਼ਾਰ ਦਾ ਜੋੜਾ ਵੇਚਤਾ ਬਾਈ ਨਹਿਰੂ ਨੇ ਸੌਦਾ ਕਰਾਇਆ। ਆ ਜਾਓ ਬਾਈ, ਇੱਧਰ ਆ ਜਾਓ।
ਆ ਜਾਓ ਬਾਈ, ਮਾੜਾ ਜਿਹਾ ਆਪਾਂ ਵੀਡੀਓ ਬਣਾ ਲਈਏ। ਸ਼ੌਂਕ ਹੀ ਹੈ ਮੈਨੂੰ ਤਾਂ ਸੌਦੇ ਕਰਾਉਣ,
ਬਿਲਕੁਲ ਜਾਇਜ਼ ਰੇਟ ਤੇ ਤੁਹਾਨੂੰ ਮਿਲ ਗਈਆਂ ਬੱਕਰੀਆਂ ਇਹ।
ਸੌਦੇ ਕਰਾਉਣ ਦਾ ਹੀ ਸ਼ੌਂਕ ਆ ਬੰਦਾ। ਇੱਕ ਮੋੜ ਦੇ ਨਹੀਂ ਆਪਣੀ ਕਹੀ ਹੈ।
ਠੀਕ ਆ ਬਾਈ ਜੀ, ਬਹੁਤ ਧੰਨਵਾਦ ਬਾਈ ਤੁਹਾਡਾ ਇੱਥੇ ਪਹੁੰਚਣ ਦੇ ਲਈ।
ਹਾਂ, ਬੱਕਰੀਆਂ ਸਾਰੀਆਂ ਬੱਕਰੀਆਂ ਖੜੀਆਂ।
ਗਣਾਓ ਵੀ ਪੈਸੇ।
ਉਹ ਗੂਗਲ ਪੇ ਕਰੋਗੇ ਕਿ ਕੈਸ਼?
ਕੈਸ਼ ਹੀ ਕੈਸ਼।
ਦਿਓ ਕੈਸ਼ ਦੇ ਦਿਓ।
ਬਾਹਲਾ ਵਧੀਆ ਸੌਖਾ ਹੈ।
ਮੈਨੂੰ ਸੌਖਾ ਬਾਈ, ਗੂਗਲ ਪੇ ਐਂਟਰੀਆਂ ਬਹੁਤ ਵੱਜੀਆਂ ਪਈਆਂ ਅੱਗੇ, ਤਿੰਨ ਉਹ ਤੇ ਦੋ ਪੰਜ ਵੇਚਾਂ ਸਾਰੇ ਗੂਗਲ।
ਚੱਲ ਕੋਈ ਨਹੀਂ, ਇਹਨਾਂ ਨੂੰ ਛੱਡ ਦੋ, ਕਿੱਧਰ ਜਾਣਗੇ, ਸਿਆਣੀ ਆ। ਹਾਂ ਉਹ ਵੀ ਕਰੀ ਛੋਟ ਕਰੀ ਵੀਰੇ ਯਾਰ, ਛੋੜ ਹੁਣ ਖੁੱਲੀ ਐ, ਤੈਨੂੰ ਛੋੜ ਦੇ ਦੂੰਗਾ, ਤੈਨੂੰ ਮੈਂ ਖੁੱਲੇ ਫੜਾ ਦੂੰਗਾ। ਇੱਥੇ ਹੀ ਆ ਮੈਂ, ਸਾਰਾ ਦਿਨ ਲੱਦਾ ਉੱਥੇ ਹੀ ਰਹੂੰ। ਉਹ ਦਸ ਵੀਹ ਰੁਪਏ ਖੁੱਲੇ ਨਹੀਂ, ਉਹੀ ਛੱਡਣੇ ਹੁੰਦੇ, ਹੋਰ ਇਹਨਾਂ ਚ ਕੀ ਛੱਡਣਾ। ਆਪਣੇ ਤੇਰੇ ਕੋਲ ਇਹ ਦਸ ਰੁਪਏ ਖੁੱਲੇ ਆ, ਲੈ ਲੈ ਆ।
ਤਰਤਾਲੀ ਹਜ਼ਾਰ ਦੀਆਂ ਆਹ ਦੋ ਬੱਕਰੀਆਂ ਹੋਈਆਂ ਬਾਈ, ਇੱਕ ਆ ਡੱਬੀ, ਇੱਕ ਉਹ ਜਿਹੜੀ ਨਾਗਰੀ। ਤੇ ਲਿਖਾਈ ਕਰਾ ਲਓ ਬਾਈ।
ਆਪਣਾ ਪਿੰਡ ਕਿਹੜਾ ਬਾਈ? ਕੌਣ ਇਹ ਸਾਦਕ ਕੋਲੇ ਨਹੀਂ,
ਸਾਦਕ ਦੇ ਨਾਲ ਆ ਜਿਹੜੀ ਝੋਕ ਦੇ ਨਾਲ
ਉੱਥੇ ਰਿਸ਼ਤੇਦਾਰੀ ਆਪਣੀ।
ਨਹੀਂ ਨਹੀਂ, ਉਧਰ ਹੋਰ ਪਾਸੇ ਆ।
ਮੇਰੇ ਚਾਚੇ ਦਾ ਮੁੰਡਾ ਵਿਆਹਿਆ ਉਹ ਕੌਣੀ। ਹਾਂ
ਦਸ ਹਜ਼ਾਰ ਬਾਈ।
ਜੇ ਮੈਂ
ਰਬੜ ਚੜਾ ਲਾ, ਸਿੱਧੀ ਗੱਲ।
ਕੋਈ ਨਹੀਂ ਆਉਂਦਾ, ਮੈਂ ਵੇਖ ਕੇ ਦੇਵਾਂ। ਛਿੱਟੀਆਂ ਤਾਂ ਸੀਗੀਆਂ ਹੋਈਆਂ ਪਈ। ਲੈ ਆ ਲੈ, ਇੱਕ ਉਧਰ ਚੜਾ ਲੂਗਾ।
ਇੱਕ ਚੜਾ ਦੇ ਇਹਦੇ ਤੇ।
ਮੈਂ ਇਹ ਸਿੱਟੀ ਸੀ ਤੇ ਟੂਟੀ ਜਾ ਕੇ ਘਰੋਂ ਐਂ ਲੱਗ ਗਈਆਂ,
ਵੀਹ ਆ ਗਏ। ਖਾਸਾ ਇਕੱਠੇ ਪਾਉਂਦੇ ਪਾਸੇ ਪਾਲਾ ਇੱਧਰ ਜੇਬ ਚ।
ਪਾ ਲੈਂਦਾ ਆਦਾ ਗੁੱਟੀ ਆ ਤਾਂ ਦਸ ਵਾਲੀ ਤਾਂ ਜਾ ਖਜ਼ਾਨੇ ਵਿੱਚ ਢਾਲ ਲਓ।
ਹੂੰ
ਸਾਰੇ ਇਕੱਠੇ ਗਿਣ ਲਈ ਨਾ, ਤੂੰ ਫੜੀ ਚੱਲ।
ਤੀਹ ਹੋ ਗਏ ਜੀ।
ਲਓ ਵੀ ਸਾਰੇ ਪੈਸੇ ਦੀ ਗਿਣਤੀ ਹੋ ਚੁੱਕੀ ਆ। ਅਗਲਾ ਸੌਦਾ ਤੁਹਾਨੂੰ ਇਸੇ ਤਰ੍ਹਾਂ ਦਿਖਾਵਾਂਗੇ, ਜੁੜੇ ਰਹੋ ਆਪਣੇ ਚੈਨਲ ਦੇ ਨਾਲ।
ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ।
ਪੰਦਰਾਂ ਹੋ ਗਈਆਂ ਵੱਡੀਆਂ।
ਠੀਕ ਹੈ ਜੀ, ਪੰਜ ਬੱਚੇ ਨੇ ਉਹਨਾਂ ਦੇ।
ਹਾਂ, ਵੀਹ ਹੋ ਗਏ ਨਾਲ।
ਹੋਰ ਕੀ ਹਾਲ ਆ?
ਪੰਦਰਾਂ ਹੋ ਗਏ ਬਾਈ ਤੇਰੇ, ਕਿਤੇ ਨਹੀਂ ਜਾਂਦੇ, ਪੰਦਰਾਂ ਮਿਲਣਗੇ ਤੈਨੂੰ।
ਹਾਂ ਬਾਈ, ਉਹ ਦੋਨੇ ਗੱਭਣਾਂ ਜੀ। ਆਹ ਬੱਕਰੀ ਦਾ ਝੁਕੀ ਖੜੀ, ਮਾੜਾ ਦੇਖ ਲਿਆ ਕਰ ਤੂੰ ਵੀ।
ਉਹ ਦੇਖ ਲਈ ਮੈਨੇ।
ਇਹਦੇ ਮਾਰ ਦੋ ਬੱਚੇ ਆ, ਠੀਕ ਹੈ ਜੀ।
ਹਾਂ, ਦੰਦ
ਇਹ ਦੰਦ ਨਾਲ।
ਓਏ ਬਾਪੂ, ਤੂੰ ਤੋਂ ਥਾਂ ਅੱਡ ਚਵਾ ਲਈ।
ਹਾਂ, ਇਹ ਅੱਡ ਹੋ ਗਈ ਤੇ ਦੋ ਬੱਚੇ ਰਾਜੂ ਦੇ।
ਓ ਬਾਈ, ਪਹਿਲਾਂ ਪਸੰਦ ਕਰ। ਵਿਚਾਲੋ ਤਾਂ ਪਰਾਂ ਹੋ ਜਾ।
ਉਹ ਵੀਡੀਓ ਬਣੀ ਜਾਂਦੀ। ਓਏ ਇੱਧਰ ਆ, ਇੱਧਰ ਇੱਧਰ।
ਇੱਧਰ ਨੂੰ ਆ ਵਿੱਚ ਕਿਵੇਂ
ਤੂੰ ਗਾਂਹ ਹੋ ਜਾਣਾ।
ਹਾਂਜੀ,
ਆ ਮੂਰੇ ਖੜਾ
ਨਹੀਂ ਹੁੰਦਾ, ਬਹੁਤ ਸਾਈਡ ਪਈ ਆ,
ਕੀ ਮੰਗਦੇ?
ਬੱਕਰੀਆਂ ਵੇਖ ਲੈ ਤੂੰ ਰਾਜੂ ਭਰਾ।
ਗਾਂਹ ਹੋ ਜਾ।
ਦੇਖ, ਪਸੰਦ ਨੇ ਤੇਰੇ ਨਾਲ ਦੇ ਤਾਂ ਪੁੱਛ ਲੈ ਆਪੇ, ਐ ਕਰੀਏ ਨਾ ਘਰੇ ਜਾ
ਬੱਕਰੀ ਦੇ ਨਹੀਂ ਪਿੱਛੇ ਆਪਣੇ।
ਨੇੜੇ ਹੋ ਯਾਰ।
ਕੇ ਲੜ ਪੂੰਗੇ।
ਉਹ ਲੈਣ ਆਏ ਤਾਂ ਪੰਜਾਹ ਲੈਣੀ ਉਹਨਾਂ ਨੇ ਤਾਂ।
ਕੀ ਹੋ ਗਿਆ? ਕਾ ਤੋਂ
ਚੱਲ ਕੋਈ ਨਹੀਂ।
ਫਿਰ ਆਹ ਲੈ ਲਿਆ ਤਾਂ ਪਸੰਦ ਹੋਊ।
ਪਸੰਦ ਹੈਗੇ ਆ। ਉਹ ਜੋੜੀ ਦੇਣੀ ਆ ਮਾਰੀ ਇਹਨਾਂ
ਉਹ ਜਿਉਂ ਜਿਉਂ ਰੇਟ ਲਾਈਏ ਲਾਲ ਹੋਈ ਜਾਂਦੇ। ਦੇਖੀ ਇਹ ਇੱਧਰਲਾ
ਫਿਰ ਆਹ ਦੇ ਦੇ, ਆਹ ਲੈ ਲੈ।
ਕਰ ਲਾ।
ਹਾਂ, ਆ ਲੈ ਲਾ।
ਹਾਂ
ਬੱਚੇ ਦੋ ਆ।
ਓਏ
ਦੋ ਬੱਚੇ
ਉਹਦਾ ਪਸੰਦ ਆ।
ਥਾਂ ਥਾਂ ਤਾਂ ਦੇਖਿਆ,
ਦੰਦ
ਬੱਚੇ ਦੇਖ ਲੈਂਦੀ ਹੈ ਕਿ ਨਾ ਲੈਂਦੀ ਹੈ? ਕਿਉਂ ਜੀ? ਪਰਾਂ ਨੂੰ ਕਰ, ਪਰਾਂ ਚੌੜੇ ਕਰਕੇ ਦਿਖਾ। ਖੜ ਜਾ ਓਏ, ਖੜ ਜਾ, ਥਣ ਥਣ ਨਾ ਖਰਾਬ ਹੋਣ।
ਵੇਖ ਲਾ ਬਾਈ, ਵੇਖ ਲਾ ਟਰਕਾ ਕੇ।
ਓਏ ਫੜ ਲੈਗਾ। ਛੱਡ ਛੱਡ, ਪਰੇ ਹੋ ਜਾ, ਪਰੇ ਹੋ ਜਾ। ਲੈ ਹੈਂ, ਇਹ ਕੀ ਹੋ ਗਿਆ?
ਕੁਛ ਨਹੀਂ ਹੋਇਆ, ਤੇਰੇ ਕੋਲ ਹੀ ਚੱਲੂ। ਉਹ ਮੈਂ ਕਹਿੰਦੀ ਛੱਡ ਦੇ।
ਪਰਾਂ ਹੋ ਜਾ, ਛੱਡ ਦੇ ਤੂੰ ਯਾਰ।
ਆ ਛੱਡ ਤੇ ਯਾਰ ਓਏ ਬੋਲੇ ਉਹਨੂੰ ਲਾ ਦੇ ਦੁੱਧ।
ਮੂੰਹ ਤੇ ਲਾ ਲੈ। ਜੇ ਲਊਗੀ ਜਾਂ ਤਾਂ ਦਿਖਾ।
ਆ ਆ ਛੱਡ।
ਲੈਂਦੀ ਆ, ਲੈਂਦੀ ਆ, ਇਸੇ ਦੇ ਹੀ ਬੱਚੇ।
ਬੱਚੇ ਦਾ ਹਿੱਸੇ ਦੀ
ਉਹਦਾ ਦੇਸੀ ਜਾਂਦਾ ਮੇਲਾ ਨਹੀਂ, ਹੋਰ ਨਹੀਂ।
ਚੱਲ ਕੋਈ
ਮੈਂ ਤਾਂ ਨਹੀਂ ਜ਼ੁਲਮ ਕਰਦਾ ਏਡਾ। ਗੁੱਸਾ ਨਾ ਕਰਿਓ ਮੇਰੀ ਗੱਲ, ਹੋਰ ਨੂੰ ਵੇਚ ਦੇ।
ਨਹੀਂ ਕਰਦਾ। ਓਏ ਆ ਦੋਨੇ ਹੁਣ ਚੱਲਦੀਆਂ ਕਿ ਨਹੀਂ ਚੱਲਦੀਆਂ? ਗੁਰੂ ਮੈਂ ਤਾਂ ਮਾਣ ਕਰਕੇ ਦੇਈ ਜਾਂਦਾ ਤੁਹਾਨੂੰ ਯਾਰ।
ਹਾਂ, ਗੱਬਣਾ 'ਚ ਕੋਈ ਤੇਰੀ ਤੇਰੀ ਗੱਬਣਾ 'ਚ ਕੋਈ ਧੋਖਾ ਨਹੀਂ।
ਹਾਂ ਭਰਾਵਾ, ਪੱਠਾਂ ਦਾ ਵੇਖ ਲਾ।
ਕਿਉਂ ਵੀ ਬੱਚੇ ਲਾ ਕੇ ਦੇਵੇਗਾ, ਕਿਵੇਂ ਮਾਲ ਵਿਕੂਗਾ ਯਾਰ?
ਆਓ ਮਹਾਰਾਜ
ਗਲਤ ਕੰਮ ਆਪਾਂ ਨਹੀਂ ਕਰਦੇ।
ਵੀਰੇ, ਆਹ ਤਾਂ ਤੈਨੂੰ ਯਾਰ ਭਰਾਵਾਂ ਵਾਲੀ ਗੱਲ ਕੀਤੀ ਜਾਂ ਕਿ ਤੇਰੀ ਮਰਜ਼ੀ ਆ।
ਹਾਂ, ਲੈ ਲਾਂਗੇ, ਇਹ ਲਵਾਂਗੇ,
ਹਾਂ ਜਾ ਯਾਰ ਵੱਡੇ ਭਾਈ, ਚੀਜ਼ਾਂ ਯਾਰ ਜਿਹੜਾ ਮੈਂ ਸਾਰੀ ਪੰਚਾਇਤ ਪੰਚਾਇਤ ਦੋਨੇ ਰਾਹ ਲੈਂਦੇ ਨੇ ਦੋਨੇ।
ਇਹ ਲਵਾਂਗੇ ਯਾਰ। ਆ ਦੇ। ਹਾਂ, ਬਸ ਹੋਰ ਕੁਛ ਨਹੀਂ ਲੈਣਾ, ਆਹ ਦੇਣਾ ਲੈ ਲੈ।
ਹਾਂ
ਉਹ ਚਾਹੇ ਤਾਂ ਮੁੱਲ ਲਿਆ, ਤੈਨੂੰ ਕੋਈ ਗੱਲ ਨਹੀਂ, ਨਫੇ ਨਾਲ ਦੇਊਗਾ। ਇਹਦਾ ਕੰਮ ਕੀ ਹੈ? ਇਹਦਾ ਮੁੱਲ ਲਿਆ ਕੇ ਵੇਚੂਗਾ।
ਉਹ ਭਰਾਵਾ, ਬਾਅਦ ਚ ਆਈਆਂ ਬੱਕਰੀਆਂ, ਮਾਲ ਭੀੜਾ ਸੀਗਾ ਮੇਰੇ ਕੋਲ। ਮੇਰੇ ਕੋਲ ਸੌ ਨਾ ਖੜਾ, ਸਾਰੀਆਂ ਮੁੱਲ ਦੀਆਂ ਲਿਆਉਣਾ ਮੈਂ। ਮੈਂ ਤਾਂ ਮੁੱਲ ਦੀਆਂ ਲੈ ਮੈਂ।
ਆਹ ਤੇਰਾ ਪਿੰਡ ਆ।
ਹਾਂ, ਮਾਲ ਭੀੜਾ ਵਿੱਚ ਭੇਡਾਂ ਲੈਣੀਆਂ, ਉਹ ਭੇਡਾਂ ਵੀ ਮੇਰੀਆਂ।
ਬਾਈ।
ਕੈ ਰੁਪਈਆਂ ਦੀਆਂ ਨੇ ਬਾਈ?
ਮੈਂ ਤਾਂ ਪੰਜਾਹ ਮੰਨਦਾ ਜੀ।
ਹਾਂ, ਪੰਜਾਹ ਦੀਆਂ ਨੀ ਹੁੰਦੀਆਂ।
ਪੱਠਾ ਵੇਖ ਤੂੰ।
ਆ ਜਾ ਫਿਰ, ਆ ਜਾ ਉਰੇ ਆ ਜਾ। ਕਿਹੜੀ ਕੱਲੀ ਦੇਣੀ ਇੱਕ ਆ ਲੈਂਦੋ।
ਓਏ ਆ ਤਾਂ ਲੈ, ਇੱਕ ਬੱਕਰੀ ਦਾ ਲੈ। ਆ ਤਾਂ ਪੰਨੇ ਵਾਲੀ ਬੱਕਰੀ ਆ ਯਾਰ।
ਓਏ ਆ ਲੈਂਦੋ ਆਹਾ।
ਆ ਲੈਂਦਾ, ਆ ਲੈ ਲੈ।
ਹਾਂ, ਡੱਬੀ ਲੈਂਦੋ।
ਨੇੜੇ ਹੋ ਜਾਈਏ। ਹੋ ਜਾਗਾ, ਖਾ ਗਈ ਉਹ ਤਾਂ।
ਉਹ ਜੋੜੀ ਦਾ ਮਕਾਲਾ ਯਾਰ ਤੂੰ ਬਣਾ ਦਾ ਮਕਾ ਪਰੇ ਜੋੜੀ ਦਾ ਯਾਰ। ਪੱਠਾਂ ਵੀ ਚੰਗੀਆਂ ਦੁੱਧ।
ਹੋ ਜਾ ਨੇੜੇ, ਇੱਧਰ ਨੂੰ ਹੋ ਜਾ।
ਚੱਲ ਗਾਡੀ ਆ ਜਾਂਦੇ, ਛੱਡ ਪਰੇ ਯਾਰ, ਐ ਥੋੜਾ ਦੇਣੀ। ਚੱਲ ਆ ਆ ਬਾਈ, ਇੱਕ ਜਣਾ ਖੜ ਜਾ ਭਰਾ ਬਣ ਕੇ ਚੰਗਾ।
ਕਿੰਨੀਆਂ ਦਾ ਹੋ ਗਿਆ?
ਇਹ ਤਾਂ ਪੰਦਰਾਂ ਦਿੱਤੀਆਂ।
ਪੰਦਰਾਂ ਦਾ ਹੀ ਹੋ ਗਿਆ।
ਨਹੀਂ, ਆਪਣੇ ਕੋਲ ਤਾਂ ਸੱਤ ਅੱਠ ਆਪਣੇ ਕੋਲ ਲਈਆਂ, ਕੋਈ ਬਾਹਰੋਂ ਲਈਆਂ।
ਠੀਕ ਆ।